ਜੀ, ਅ, ਅੱਜ ਅ, ਮੈਂ ਅ, ਜੋਤੀ ਯਾਦਵ ਬੈਂਸ, ਮੈਂ ਅੱਜ ਐਜ਼ ਐਸਐਸਪੀ ਪੰਡਾ ਅ, ਬਠਿੰਡਾ ਜੁਆਇਨ ਕੀਤਾ ਹੈਗਾ ਤੇ ਮੈਂ ਅ, ਖੰਨਾ ਐਸਐਸਪੀ ਤਕਰੀਬਨ ਗਿਆਰਾਂ ਮਹੀਨੇ ਰਹੀ ਤੇ ਉਦੋਂ ਬਾਅਦ ਮੇਰੀ ਸੈਕੰਡ ਐਸਐਸਪੀ ਸ਼ਿਪ ਹੈਗੀ ਬਠਿੰਡਾ ਦੇ ਵਿੱਚ। ਤੇ ਅ, ਅ, ਬਠਿੰਡਾ ਨਿਵਾਸੀਆਂ ਅ, ਨੂੰ ਮੈਂ ਆਪਣੇ ਵੱਲੋਂ ਆ ਸੁਨੇਹਾ ਦੇਣਾ ਚਾਹੁੰਦੀ ਹੂੰ ਕਿ ਅ, ਅ, ਮੇਰੀ ਪੂਰੀ ਕੀ ਪੂਰੀ ਟੀਮ ਅ, ਇੱਕ ਪਬਲਿਕ ਫ੍ਰੈਂਡਲੀ ਤੇ ਅ, ਅ, ਵਧੀਆ ਪੁਲਿਸਿੰਗ ਕਰਦੇ ਹੋਏ ਇੱਥੇ ਜੋ ਅ, ਬਠਿੰਡਾ ਦੇ ਜੋ ਪ੍ਰੋਬਲਮਸ ਹੈ, ਅ, ਜੋ ਇੱਥੇ ਦਾ ਆਪਣਾ ਇੱਕ ਹਰ ਸ਼ਹਿਰ ਦਾ ਇੱਕ ਆਪਣਾ ਅ, ਅ, ਜੀਵਨ ਸ਼ੈਲੀ ਹੁੰਦੀ ਹੈਗੀ, ਅ, ਲੋਕੀ ਡਿਫਰੈਂਟ ਹੁੰਦੇ ਨੇ ਤੇ ਉਹਨਾਂ ਨੂੰ ਸਮਝਦੇ ਹੋਏ ਪੀਪਲ ਫ੍ਰੈਂਡਲੀ ਪੁਲਿਸਿੰਗ ਤੇ ਕ੍ਰਾਈਮ ਦੇ ਉੱਪਰ ਕੰਟਰੋਲ ਤੇ ਇੱਕ ਅ, ਜੋ ਪੰਜਾਬ ਪੁਲਿਸ ਦੀ ਇੱਕ ਬੀਤੇ ਇੱਕ ਸਾਲ ਤੋਂ ਅ, ਯੁੱਧ ਨਸ਼ਾ ਵਿਰੁੱਧ ਜੋ ਇੱਕ ਮੁਹਿੰਮ ਚੱਲਦੀ ਐਂਟੀ ਡਰੱਗ, ਉਹਨੂੰ ਵੀ ਅੱਗੇ ਬਰਕਰਾਰ ਰੱਖਦੇ ਹੋਏ ਅ, ਇੱਥੇ ਬਠਿੰਡਾ ਪੁਲਿਸ ਨੇ ਬਹੁਤ ਵਧੀਆ ਅ, ਬੀਤੇ ਅ, ਸਮੇਂ ਬਹੁਤ ਵਧੀਆ ਕੰਮ ਕੀਤਾ ਤੇ ਅੱਗੇ ਵੀ ਉਹਨੂੰ ਕੰਟੀਨਿਊ ਵੀ ਰੱਖਿਆ ਜਾਏਗਾ। ਤੇ ਇਹਦੇ ਨਾਲ ਨਾਲ ਗੈਂਗਸਟਰ ਫਰੰਟ ਦੇ ਉੱਪਰ ਵੀ ਐਂਟੀ ਗੈਂਗਸਟਰ ਵੀ ਜੋ ਸਾਡੀ ਮੁਹਿੰਮ ਚੱਲ ਰਹੀ ਹੈ, ਉਹਨੂੰ ਵੀ ਸਕਸੈਸਫੁਲੀ ਅੱਗੇ ਲੈ ਕੇ ਜਾਏਂਗੇ। ਤੇ ਅ, ਇਹਦੇ ਨਾਲ ਨਾਲ ਹੀ ਜੋ ਅ, ਅ, ਕਮਜ਼ੋਰ ਤਬਕੇ ਹੁੰਦੇ ਹੈ, ਵਿਮਨ ਸਪੈਸ਼ਲੀ, ਬਜ਼ੁਰਗ ਤੇ ਬੱਚੇ, ਇਹਨਾਂ ਦੇ ਵੀ ਅ, ਜੋ ਅਗੇਂਸਟ ਜੋ ਕ੍ਰਾਈਮ ਹੈ ਜਾਂ ਕੁਝ ਪ੍ਰੋਬਲਮਸ ਜੋ ਹੁੰਦੀ ਹੈ, ਉਹਨਾਂ ਨੂੰ ਵੀ ਧਿਆਨ ਰੱਖਦੇ ਹੋਏ ਇਹਨਾਂ ਦੇ ਲਈ ਸਪੈਸ਼ਲੀ ਅਸੀਂ ਅ, ਇਹਨਾਂ ਦੇ ਲਈ ਫ੍ਰੈਂਡਲੀ ਪੁਲਿਸਿੰਗ ਅਸੀਂ ਅ, ਕਰ- ਅ, ਬਠਿੰਡਾ ਦੇ ਵਿੱਚ ਕਰਾਂਗੇ।
ਸਰ, ਪ੍ਰਾਇਓਰਿਟੀ ਕਿਸ ਚੀਜ਼ ਦੀ ਦਿੱਤੀ ਹੈ?
ਪ੍ਰਾਇਓਰਿਟੀ ਜੀ ਅ, ਇੱਕ ਤਾਂ ਗੈਂਗਸਟਰ ਫਰੰਟ ਦੇ ਉੱਪਰ ਜੋ ਸਾਡਾ ਚੱਲ ਰਿਹਾ ਹੈਗਾ ਤੇ ਐਂਟੀ ਗੈਂਗਸਟਰ ਤੇ ਐਂਟੀ ਡਰੱਗ ਤੇ ਪੂਰਾ ਕਾ ਪੂਰਾ ਕ੍ਰਾਈਮ ਕੰਟਰੋਲ ਦੇ ਉੱਪਰ ਧਿਆਨ ਦਿੱਤਾ ਜਾਏਗਾ। ਤੇ ਅ, ਪੂਰੇ ਕੇ ਪੂਰੇ ਪੰਜਾਬ ਦੇ ਵਿੱਚ ਇੱਕ ਸਪੈਸ਼ਲ ਮੁਹਿੰਮ ਕ੍ਰਾਈਮ ਕੰਟਰੋਲ ਦੇ ਉੱਪਰ ਚੱਲ ਰਹੀ ਹੈ ਤੇ ਉਹਨੂੰ ਹੀ ਅੱਗੇ ਵਧਾਇਆ ਜਾਏਗਾ। ਤੇ ਇਹਦੇ ਨਾਲ ਨਾਲ ਹੀ ਪੀਪਲ ਫ੍ਰੈਂਡਲੀ, ਲੋਕਾਂ ਨੂੰ ਅ, ਜੋ ਅ, ਪੁਲਿਸ ਅ, ਦੇ ਲਈ ਜੋ ਐਕਸੈਸਿਬਿਲਿਟੀ ਉਹਨੂੰ ਵਧਾਇਆ ਜਾਏਗਾ ਤੇ ਲੋਕਾਂ ਨੂੰ ਅ, ਅ, ਜਿਵੇਂ ਕੁਝ ਕੁਝ ਕ੍ਰਾਈਮ ਜੋ ਹੈ ਜਿਨ੍ਹਾਂ ਦੀ ਪ੍ਰੀਵੈਂਸ਼ਨ ਬੜੀ ਜ਼ਰੂਰੀ ਹੁੰਦੀ ਹੈ, ਸਾਈਬਰ ਕ੍ਰਾਈਮ ਜੋ ਹੁੰਦਾ ਹੈਗਾ, ਤੇ ਉਹਦੇ ਬਾਰੇ ਵੀ ਲੋਕਾਂ ਨੂੰ ਦੱਸਣਾ ਤੇ ਉਹਨੂੰ ਵੀ ਕੰਟਰੋਲ ਕਰਨਾ ਤੇ ਅ, ਇੱਕ ਕ੍ਰਾਈਮ ਫ੍ਰੀ ਬਠਿੰਡਾ ਦੇਣ ਦੀ ਮੇਰੀ ਪੂਰੀ ਕ- ਕੋਸ਼ਿਸ਼ ਰਹੇਗੀ। ਤੇ ਅ, ਬੀਤੇ ਸਾਲ ਅ, ਵੀ ਅ, ਬੀਤੇ ਸਮੇਂ ਵੀ ਪ- ਬਠਿੰਡਾ ਪੁਲਿਸ ਬਹੁਤ ਜ਼ਿਆਦਾ ਵਧੀਆ ਕੰਮ ਦੇ ਲਈ ਜਾਣੀ ਗਈ ਹੈ ਤੇ ਅੱਗੇ ਉਹਨੂੰ ਹੀ ਅ, ਅੱਗੇ ਲੈ ਕੇ ਜਾਇਆ ਜਾਏਗਾ।
मैम, यहाँ पे सबसे बड़ी समस्या आ रही है साइबर क्राइम।
ਜੀ।
उसको रोकने के लिए आपकी तरफ से क्या रहेगा कि साइबर क्राइम में कटौती है?
ਜੀ, ਸਾਈਬਰ ਸਾਈਬਰ ਕ੍ਰਾਈਮ ਜੋ ਹੈ ਇੱਕ ਨਿਊ ਏਜ ਕ੍ਰਾਈਮ ਇਹਨੂੰ ਅਸੀਂ ਕਹਿ ਸਕਦੇ ਹਾਂ ਤੇ ਅ, ਹ- ਜਿਸਕੇ ਵੀ ਹੱਥ ਦੇ ਵਿੱਚ ਫੋਨ ਹੈਗਾ ਜਾਂ ਕੰਪਿਊਟਰ ਹੈਗਾ, ਉਹ ਪਰਸਨ ਇੱਕ ਪੋਟੈਂਸ਼ੀਅਲ ਵਿਕਟਿਮ ਹੋ ਸਕਦਾ ਹੈਗਾ ਸਾਈਬਰ ਕ੍ਰਾਈਮ ਦਾ।
बढ़ रहा है।
ਤੇ ਸਾਈਬਰ ਕ੍ਰਾਈਮ ਦੀ ਸਭ ਤੋਂ ਵੱਡੀ ਚੀਜ਼ ਹੁੰਦੀ ਹੈ ਕਿ ਪ੍ਰੀਵੈਂਸ਼ਨ, ਤੇ ਅ, ਪੁਲਿਸ Time to time awareness campaigns ਵੀ ਚਲਾਉਂਦੀ ਹੈ, ਅ, ਜਿਹਦੇ ਕਰਕੇ ਲੋਕਾਂ ਦੇ ਵਿੱਚ ਅਵੇਅਰਨੈਸ ਹੈ ਕਿ ਕਿਵੇਂ ਉਹ ਆਪਣੇ ਆਪ ਨੂੰ ਸਾਈਬਰ ਕ੍ਰਾਈਮ ਤੋਂ ਬਚਾ ਸਕਦੇ। ਇਹਦੇ ਨਾਲ ਨਾਲ ਹੀ ਅ, ਅ, ਉੱਨੀ ਸੌ ਤੀਹ ਇੱਕ ਨੰਬਰ ਹੈਗਾ ਪੋਰਟਲ, ਉੱਥੇ ਅਗਰ ਅ, ਕੋਈ ਕਿਸੇ ਤੋਂ ਅ, ਅ, ਅਣਜਾਣੇ ਅ, ਉਸਮੇਂ ਜਾਂ ਫਿਰ ਅ, ਕੋਈ ਬਹਿਲਾ ਫੁਸਲਾ ਕੇ ਉਹਨਾਂ ਤੋਂ ਕੁਝ ਅਗਰ ਅ, ਚ- ਪੈਸੇ ਦੀ ਟ੍ਰਾਂਸਫਰ ਵਗੈਰਾ ਕਰਾ ਲੈਂਦੇ, ਤੇ ਉਹਨੂੰ ਵੀ ਰੋਕਿਆ ਜਾ ਸਕਦਾ ਹੈ ਤੇ ਲੋਕਾਂ ਤੱਕ ਆ ਸੁਨੇਹਾ ਪਹੁੰਚਾਉਣਾ ਤੇ ਕਿਵੇਂ ਉਹ ਆਪਣੇ ਆਪ ਨੂੰ ਸੇਫ ਐਂਡ ਸਿਕਿਉਰ ਰੱਖ ਸਕਦੇ ਸਾਈਬਰ ਵਰਲਡ ਦੇ ਵਿੱਚ।
साइबर क्राइम तो यहाँ पे काफ़ी कंप्लेंट्स पेंडिंग पड़ी, अभी तक कोई ऐसा मामला सामने भी नहीं आया कि साइबर क्राइम कंप्लेंट हल हुआ, तो आप उन कंप्लेंट्स को कैसे?
ਜੀ, ਕੰਪਲੇਂਟਸ ਤੋਂ ਦੇਖੀਏ, ਜੋ ਪੈਂਡਿੰਗ ਹੈ ਉਹ ਉਹ ਤੋਂ ਦੇਖਣਾ ਹੀ ਹੈ, ਅ, ਉਹ ਪੈਂਡੈਂਸੀ ਤਾਂ ਦੇਖੀ ਜਾਏਗੀ। ਇਹਦੇ ਨਾਲ ਨਾਲ ਮੈਂ ਅ, ਤੁਹਾਡੇ ਮਾਧਿਅਮ ਰਾਹੀਂ ਆਹੀ ਦੱਸਣਾ ਚਾਹੁੰਦੀ ਕਿ ਆ ਜੋ ਕ੍ਰਾਈਮ ਹੁੰਦਾ ਹੈਗਾ, ਆ ਇਹਦੀ ਪ੍ਰੀਵੈਂਸ਼ਨ ਬਹੁਤ ਜ਼ਰੂਰੀ ਹੁੰਦੀ ਹੈ, ਕਿਉਂਕਿ ਇੱਕ ਵਾਰੀ ਜਦੋਂ ਪੈਸਾ ਨਿਕਲ ਜਾਂਦਾ ਹੈਗਾ ਤਾਂ ਉਹ ਸਾਈਬਰ ਕ੍ਰਿਮੀਨਲਸ ਜੋ ਹੁੰਦੇ, ਉਹ ਬੜਾ ਲੇਅਰਿੰਗ ਵਗੈਰਾ ਯੂਜ਼ ਕਰਦੇ, ਤੇ ਇਸੀ ਕਰਕੇ ਅਵੇਅਰਨੈਸ ਬਹੁਤ ਜ਼ਰੂਰੀ ਹੁੰਦੀ ਹੈ ਤੇ ਲੋਕਾਂ ਤੱਕ police time to time awareness ਰਾਹੀਂ ਦੱਸਦੇ ਰਹਿੰਦੇ ਕਿ ਕਿਵੇਂ ਕਿਵੇਂ ਅ, ਲੋਕ ਅ, ਜੋ ਸਾਈਬਰ ਕ੍ਰਿਮੀਨਲਸ ਹੈ, ਉਹ ਉਹਨਾਂ ਨੂੰ ਬਹਿਲਾ ਫੁਸਲਾ ਕੇ ਅ, ਉਹਨਾਂ ਤੋਂ ਟ੍ਰਾਂਸਫਰਸ ਵਗੈਰਾ ਕਰਾ ਲੈਂਦੇ ਅ, ਤੇ ਟ੍ਰਾਂਜੈਕਸ਼ਨਸ ਹੋ ਜਾਂਦੀਆਂ ਨੇ। ਤੇ ਦੂਜਾ ਹੁੰਦਾ ਹੈਗਾ ਕਿ ਇੱਕ ਵਾਰੀ ਜੋ ਕ੍ਰਾਈਮ ਹੋ ਗਿਆ, ਉਹਦੀ ਡਿਟੈਕਸ਼ਨ, ਤੇ ਉਹਦੀ ਡਿਟੈਕਸ਼ਨ ਵੱਲ ਵੀ ਪੁਲਿਸ ਬਹੁਤ ਪ੍ਰੋਫੈਸ਼ਨਲ ਤਰੀਕੇ ਨਾਲ ਸਾਈਬਰ ਜੋ ਕ੍ਰਾਈਮ ਹੁੰਦੇ, ਉਹਦੀ ਡਿਟੈਕਸ਼ਨ ਵੀ ਕਰਦੀ ਹੈ ਅ, ਤੇ ਬੈਂਕਸ, ਜੋ ਪੂਰਾ ਬੈਂਕਿੰਗ ਸਿਸਟਮ, ਉਹਦੀ ਮਦਦ ਦੇ ਰਾਹੀਂ ਉਹਨਾਂ ਦੇ ਪੈਸੇ ਪੁਲਿਸ ਮੁੜਵਾਉਂਦੀ ਵੀ ਹੈਗੀ ਤੇ ਉਹਨਾਂ ਦੀ ਜੋ ਹਾਰਡ ਅਰਨਡ ਮਨੀ ਹੈ, ਉਹਨੂੰ ਸੇਫਗਾਰਡ ਕਰਨ ਦੇ ਲਈ ਵੀ ਪੁਲਿਸ ਫਿਰ ਅ, ਜੋ ਸਾਰਾ ਦਾ ਸਾਰਾ ਸਿਸਟਮ ਹੁੰਦਾ ਹੈਗਾ, ਉਹਦੀ ਵਰਤੋਂ ਕਰਦੇ ਹੋਏ ਅ, ਉਹ ਵੀ ਕੋਸ਼ਿਸ਼ ਚੱਲਦੀ ਰਹਿੰਦੀ। ਬਟ ਸਭ ਤੋਂ ਵੱਡਾ ਸਾਈਬਰ ਕ੍ਰਾਈਮ ਦੇ ਵਿੱਚ ਪ੍ਰੀਵੈਂਸ਼ਨ ਹੁੰਦਾ ਹੈਗਾ ਤੇ ਪੁਲਿਸ ਉਸ ਵਾਲੇ ਪਾਸੇ ਵੀ ਬੜਾ ਐਕਟਿਵਲੀ ਕੰਮ ਕਰਦੀ ਹੈ ਤੇ ਉਹ ਅੱਗੇ ਵੀ ਬਠਿੰਡਾ ਪੁਲਿਸ ਉਸ ਐਸਪੈਕਟ ਦੇ ਉੱਪਰ ਕੰਮ ਕਰਦੀ ਰਹੇਗੀ।